फसलों पर न्यूनतम समर्थन मूल्य समेत 13 मांगों को लेकर किसान आज हरियाणा, पंजाब समेत देश भर में ट्रैक्टर मार्च निकाल रहे हैं। शंभू और खनौरी बॉर्डर पर प्रदर्शन कर रहे संयुक्त किसान मोर्चा गैर राजनीतिक किसान मजदूर मोर्चा और संयुक्त किसान मोर्चा ने संयुक्त रूप से 26 जनवरी को ट्रैक्टर मार्च निकालने का ऐलान किया था। ट्रैक्टर मार्च दोपहर 12 बजे से 1:30 बजे तक भाजपा नेताओं के घर और मॉल के सामने निकाले जाएंगे। वहीं खनौरी बॉर्डर पर अनशन कर रहे किसान नेता जगजीत सिंह डल्लेवाल के अनशन का आज 62वां दिन है। ग्लूकोज चढ़ाने और मेडिकल ट्रीटमेंट लेने के बाद उनकी सेहत में सुधार हो रहा है। पंजाब के किसानों ने संयुक्त किसान मोर्चा एवं किसान मजदूर मोर्चा के बैनर तले 13 फरवरी 2024 को किसान आंदोलन 2 शुरू किया था। लोकसभा चुनाव की आचार संहिता लगने से पहले किसानों से केंद्र सरकार के मंत्रियों ने तीन बार चंडीगढ़ में पहुंचकर मीटिंग की। मीटिंग में पंजाब के मुख्यमंत्री भगवंत मान भी मौजूद रहे, लेकिन इन मीटिंगों में कोई हल नहीं निकला। इसके बाद किसानों ने दिल्ली कूच का फैसला किया था, लेकिन हरियाणा पुलिस ने बैरिकेड लगाकर किसानों को शंभू और खनौरी बॉर्डर पर रोक लिया। किसान वहीं मोर्चा लगाकर बैठ गए थे। 21 फरवरी को दिल्ली कूच की कोशिश के दौरान खनौरी बॉर्डर पर गोली लगने से युवा किसान शुभकरण सिंह की मौत हो गई थी। शुभकरण की मौत का मामला अभी पंजाब एवं हरियाणा हाईकोर्ट में चल रहा है। परिवार ने सीबीआई जांच कराने के लिए हाईकोर्ट में याचिका दायर की हुई है।
ਜਿਹੜਾ ਦੋਵਾਂ ਫੋਰਮਾਂ ਵੱਲੋਂ ਅੱਜ ਟਰੈਕਟਰ ਮਾਰਚ ਕੀਤਾ ਜਾਣਾ 26 ਜਨਵਰੀ ਨੂੰ। ਅੱਜ ਹੀ ਦੇਸ਼ ਦਾ ਸੰਵਿਧਾਨ ਲਾਗੂ ਹੋਇਆ, ਕਹਿੰਦੇ ਗਣਰਾਜ ਬਣਿਆ, ਪਰ ਅੱਜ ਵੀ ਜਿਹੜੀ ਸੱਤਾ ਤੇ ਕਾਬਜ ਮੋਦੀ ਸਰਕਾਰ ਆ, ਉਹ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਦਾ ਸਨਮਾਨ ਨਹੀਂ ਕਰ ਰਹੀ। ਇਹ ਕਿਹਾ ਲੋਕਤੰਤਰ ਆ ਜਿਹੜਾ ਕਰੋੜਾਂ, 80 ਕਰੋੜ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਦਾ ਸਨਮਾਨ ਨਹੀਂ ਕਰਦਾ ਹੈਗਾ। ਇਹਦੇ ਨਾਲ ਨਾਲ ਅੱਜ ਤਾਮਿਲਨਾਡੂ, ਕੇਰਲਾ, ਕਰਨਾਟਕਾ, ਤੇਲੰਗਾਨਾ, ਇਸ ਤਰੀਕੇ ਨਾਲ ਬਿਹਾਰ, ਮੱਧ ਪ੍ਰਦੇਸ਼, ਮਹਾਰਾਸ਼ਟਰਾ, ਯੂਪੀ, ਹਰਿਆਣਾ, ਰਾਜਸਥਾਨ, ਪੰਜਾਬ ਆਦਿ ਥਾਵਾਂ ਤੇ ਵਿਆਪਕ ਪੱਧਰ ਤੇ ਟਰੈਕਟਰ ਸੜਕਾਂ ਤੇ ਹੋਣਗੇ। ਉਹ ਟਰੈਕਟਰ ਜਿਹੜੇ ਵੱਡੇ ਕਾਰਪੋਰੇਟ ਦੇ ਸ਼ਾਪਿੰਗ ਮਾਲ ਆ, ਔਰ ਇਹ ਤੋਂ ਗਾਹਾਂ ਸਾਡੀਆਂ ਮੰਡੀਆਂ ਖਾਣ ਵਾਸਤੇ ਐਫਸੀਆਈ ਨੂੰ ਖਤਮ ਕਰਕੇ ਜਿਹੜੇ ਵੱਡੇ ਸਾਈਲੋ ਗੋਦਾਮ ਅਡਾਨੀ ਅੰਬਾਨੀ ਦੇ ਬਣੇ ਹੋਏ ਆ, ਉਹਨਾਂ ਤੇ ਵੀ, ਔਰ ਇਹ ਤੋਂ ਗਾਹਾਂ ਭਾਜਪਾ ਦੇ ਦਫ਼ਤਰ ਤੇ ਘਰ, ਜਿੱਥੇ ਕੁਝ ਨਹੀਂ ਹੋਊਗਾ ਉੱਥੇ ਟੋਲ ਪਲਾਜ਼ੇ ਵੀ ਹੋ ਸਕਦੇ ਆ। 12 ਤੋਂ 1:30 ਵਜੇ ਤੱਕ ਦੇ ਪ੍ਰੋਗਰਾਮ ਸਾਡੇ ਇਹ ਹੋਣਗੇ। ਤੋਂ ਲੱਖਾਂ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ, ਵੱਧ ਤੋਂ ਵੱਧ ਗਿਣਤੀ ਵਿੱਚ ਨਿਕਲੋ। ਪੰਜਾਬ ਦੇ ਪੂਰੇ 23, 22, 23 ਜ਼ਿਲ੍ਹਿਆਂ ਵਿੱਚ ਹਰ ਇੱਕ ਥਾਂ ਸਾਡਾ ਪ੍ਰੋਗਰਾਮ ਹੋਊ। ਮੈਂ ਅੱਜ ਅੰਮ੍ਰਿਤਸਰ ਦੇ ਵਿੱਚ ਹੈਗਾ, ਜਿਹੜਾ ਕੱਥੂ ਨੰਗਲ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਜਿਹੜਾ ਵੱਡਾ ਸੈਲੋ ਅੰਬਾਨੀ ਅਡਾਨੀ ਹੁਣਾਂ ਦਾ ਬਣਿਆ, ਉੱਥੇ ਜਾਵਾਂਗੇ ਪਹਿਲੋਂ। ਫਿਰ ਡੀ ਮਾਰਟ ਜਿਹੜਾ ਖੰਨਾ ਪੇਪਰ ਮਿਲ ਲਾਗੇ ਆ, ਉੱਥੇ ਹੋਵਾਂਗੇ। ਫਿਰ ਉਦੋਂ ਕਾ ਜਿਹੜਾ ਵੱਡਾ ਅੰਮ੍ਰਿਤਸਰ ਦਾ ਸ਼ਾਪਿੰਗ ਮਾਲ ਹੈਗਾ ਟ੍ਰਿਲੀਅਮ, ਉੱਥੇ ਅਲਫਾ 1, ਔਰ ਲਾਸਟ ਜਿਹੜਾ ਤਰਨਜੀਤ ਸਿੰਘ ਸੰਧੂ ਨੇ ਉਹਨਾਂ ਦਾ ਘਰ ਆ, ਉੱਥੇ 2 ਵਜੇ ਲਗਭਗ, 1:45, 2 ਵਜੇ ਪੀਸੀ ਪ੍ਰੈਸ ਕਾਨਫਰੰਸ ਅਸੀਂ ਕਰਾਂਗੇ। ਇਹ ਅੱਜ ਦੇ ਪ੍ਰੋਗਰਾਮ ਹੋਣਗੇ। ਸੋ ਅੱਜ ਲੱਖਾਂ ਲੱਖਾਂ ਦੀ ਗਿਣਤੀ ਵਿੱਚ ਟਰੈਕਟਰ ਬਾਹਰ ਆਉਣਗੇ ਔਰ ਮੋਦੀ ਸਰਕਾਰ ਤੇ ਦਬਾਅ ਪਾਉਣਗੇ ਵੀ ਸਾਡੀਆਂ ਮੰਗਾਂ ਮੰਨੀਆਂ ਜਾਣ। ਧੰਨਵਾਦ।